ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਤੁਹਾਡੇ ਕੋਲੇ ਹਾਜ਼ਰ ਹਾਂ। ਜਿਵੇਂ ਕਿ ਤੁਸੀਂ ਹੁਣ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖ ਸਕਦੇ ਹੋ, ਇਹ ਰੈੱਡ ਸਪੌਟ ਜੋ ਬਣੇ ਹੋਏ ਨੇ, ਇਹ ਉਸ ਜਗ੍ਹਾ ਤੇ ਬਣੇ ਹੋਏ ਨੇ ਜਿੱਥੇ ਟੈਂਪਰੇਚਰ ਆ ਜਿਹੜਾ ਪੀਕ ਲੈਵਲ ਤੇ ਹੀਟ ਵੇਵ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ, ਅਤੇ ਇਹ ਆਪਾਂ ਨੂੰ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਜ਼ਿਆਦਾਤਰ ਜੋ ਆ ਲੁਧਿਆਣਾ, ਮੋਗੇ ਵਰਗੇ ਸ਼ਹਿਰਾਂ ਦੇ ਵਿੱਚ ਹੀਟ ਵੇਵ ਦਾ ਜਿਹੜਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਬਦਲੀ ਸਿਸਟਮ ਕੋਈ ਸੰਭਾਵਨਾਵਾਂ ਹੈ ਜਾਂ ਨਹੀਂ, ਕਿਉਂਕਿ ਲਗਾਤਾਰ ਤਿੰਨ ਦਿਨਾਂ ਤੋਂ ਮੌਸਮ ਵਿਭਾਗ ਨੇ ਵੀ ਚੇਤਾਵਨੀ ਜਾਰੀ ਕੀਤੀ ਹੋਈ ਸੀ, ਲੇਕਿਨ ਉਸ ਦਾ ਵੀ ਪ੍ਰਭਾਵ ਨਹੀਂ ਪਿਆ। ਭਾਵ ਮੌਸਮ ਹਲਕਾ ਫੁਲਕਾ ਬਦਲਿਆ ਜ਼ਰੂਰ ਆ ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ, ਲੇਕਿਨ ਸਿਰਫ ਕੁਝ ਕੁ ਸਮੇਂ ਲਈ, ਤੇ ਤੇਜ਼ ਹਨੇਰੀ ਵਾਲਾ ਮੌਸਮ ਜ਼ਰੂਰ ਰਿਹਾ ਪੰਜਾਬ ਦੇ ਪੂਰਬੀ ਇਲਾਕਿਆਂ ਦੇ ਵਿੱਚ, ਉੱਤਰੀ ਪੱਛਮੀ ਇਲਾਕਿਆਂ ਦੇ ਵਿੱਚ, ਲੇਕਿਨ ਮੀਂਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਪਿਛਲੇ ਦਿਨਾਂ ਤੋਂ ਨਾ ਮਾਤਰ ਰਹੀਆਂ। ਜੇਕਰ ਹੁਣ ਦੀ ਗੱਲ ਕਰੀਏ ਤਾਂ ਮੌਸਮ ਹੁਣ ਵੀ ਹੈ ਜਿਹੜਾ ਮੌਸਮ ਲਗਭਗ ਸਾਫ਼ ਦੇਖਣ ਨੂੰ ਮਿਲਿਆ, ਲੇਕਿਨ ਇਸ ਦੇ ਚੱਲਦੇ ਆਪਾਂ ਨੂੰ ਹਵਾਵਾਂ ਦੀ ਗਤੀ ਆ ਜਿਹੜੀ ਦਿਸ਼ਾ ਉਹ ਪੂਰਬੀ ਹਵਾਵਾਂ ਚੱਲ ਰਹੀਆਂ ਨੇ। ਪੂਰਬੀ ਹਵਾਵਾਂ, ਨਮੀ ਭਰੀਆਂ ਹਵਾਵਾਂ, ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀ, ਇਸ ਦੇ ਚੱਲਦੇ ਸੰਭਾਵਨਾਵਾਂ ਵੱਧ ਜਾਂਦੀਆਂ ਨੇ ਬਦਲੀ ਸਿਸਟਮ ਬਣਨ ਦੀ। ਪੰਜਾਬ ਦੇ ਅੱਧੇ ਹਿੱਸੇ ਦੇ ਵਿੱਚ ਪੂਰਬੀ ਹਵਾਵਾਂ, ਇਸ ਹਿੱਸੇ ਦੇ ਵਿੱਚ ਪੂਰਬੀ ਹਵਾਵਾਂ, ਤਾਂ ਤਾਂ ਇਸ ਲਈ ਮੌਸਮ ਵਿਭਾਗ ਵੱਲੋਂ ਸਿਰਫ ਪੂਰਬੀ ਹਿੱਸੇ ਨੂੰ ਹੀ ਚੇਤਾਵਨੀ ਵਿੱਚ ਜਾਰੀ ਕੀਤਾ ਹੋਇਆ ਵੀ ਇਸ ਜਗ੍ਹਾ ਤੇ ਬੱਦਲ ਬਣ ਸਕਦੇ ਨੇ। ਅਤੇ ਜੇਕਰ ਦੱਖਣੀ ਹਿੱਸੇ ਦੀ ਗੱਲ ਕਰੀਏ ਤਾਂ ਦੱਖਣੀ ਹਿੱਸੇ ਵਿੱਚ ਸਰਕੂਲੇਸ਼ਨ ਦੇ ਤੌਰ ਤੇ ਦੱਖਣੀ ਹਵਾਵਾਂ ਚੱਲ ਰਹੀਆਂ ਨੇ। ਲੇਕਿਨ ਜੇਕਰ ਹੁਣ ਦੀ ਵੀ ਗੱਲ ਕਰੀਏ ਤਾਂ ਮੌਸਮ ਆ ਜਿਹੜਾ ਲਗਭਗ ਗਰਮੀ ਵੱਲ ਨੂੰ ਹੋਰ ਤੇਜ਼ ਤੇਜ਼ੀ ਨਾਲ ਵਧੇਗਾ। ਜਿਹੜੀਆਂ ਹੀਟ ਵੇਵ ਆ ਵਾਲੀਆਂ ਹਵਾਵਾਂ ਨੇ ਉਹ ਲਗਾਤਾਰ ਪੰਜਾਬ ਦੇ ਵਿੱਚ ਚੱਲਦੀਆਂ ਰਹਿਣਗੀਆਂ, ਜਿਸ ਦੇ ਚੱਲਦੇ ਪੰਜਾਬ ਦਾ ਜਿਹੜਾ ਮੌਸਮ ਆ ਇਸੇ ਤਰ੍ਹਾਂ ਹੀ ਗਰਮ ਰਹੇਗਾ। ਹਾਂ, ਰਾਤ ਦੇ ਸਮੇਂ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਹੈ ਜਿਹੜੀ ਪੂਰਬੀ ਹਿੱਸੇ ਰੂਪਨਗਰ ਵਰਗੇ ਸ਼ਹਿਰਾਂ ਦੇ ਵਿੱਚ, ਪਟਿਆਲਾ, ਫਤਿਹਗੜ੍ਹ, ਉੱਤਰ ਪੱਛ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ, ਜਿਵੇਂ ਗੁਰਦਾਸਪੁਰ, ਹੁਸ਼ਿਆਰਪੁਰ ਵਰਗੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ। ਲੇਕਿਨ ਕੋਈ ਜ਼ਿਆਦਾ ਜਿਹੜੇ ਵੱਡੇ ਸਿਸਟਮ ਦੀ ਜੇਕਰ ਗੱਲ ਕਰੀਏ ਤਾਂ ਉਹ ਹਜੇ ਤੱਕ। ਬਾਕੀ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ, ਮੌਸਮ ਦੇ ਵਿੱਚ ਕੋਈ ਜ਼ਿਆਦਾ ਹਲਚਲ ਨਹੀਂ ਦੇਖਣ ਨੂੰ ਮਿਲੂਗੀ। ਹਾਂ, ਆਉਂਦੇ ਘੰਟਿਆਂ ਦੇ ਵਿੱਚ ਹਵਾਵਾਂ ਦੀ ਗਤੀ ਹੈ ਜਿਹੜੀ ਥੋੜ੍ਹੀ ਜਿਹੀ ਹੋਰ ਤੇਜ਼ ਹੋਵੇਗੀ, ਜਿਸ ਦੇ ਚੱਲਦੇ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਕਿਉਂਕਿ ਪੂਰਬੀ ਹਵਾਵਾਂ ਚੱਲ ਰਹੀਆਂ ਨੇ। ਪੂਰਬੀ ਹਵਾਵਾਂ ਜਿਹੜੀਆਂ ਹੁੰਦੀਆਂ ਨੇ ਠੰਡੀਆਂ ਹੁੰਦੀਆਂ ਨੇ, ਜਿਸ ਦੇ ਚੱਲਦੇ ਮਾੜੀ ਮੋਟੀ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਹਲਚਲ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਆ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਧੰਨ ਦੇਖਣ ਲਈ ਧੰਨਵਾਦ।